ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਅਵਤਾਰ ਸਿੰਘ ਜੌਲੀਆਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਇੱਥੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੂ ਮਾਫੀਆ ਬਲਜਿੰਦਰ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਤਿਆਗ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ ਲੋਕਾਂ ਦੇ ਹੜ ਖਾਧੇ ਜਾਣੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਵਤਾਰ ਸਿੰਘ ਜੌਲੀਆਂ ਦੇ ਕਾਤਲਾਂ।
ਜੀ ਜੀ ਧਰਨਾ ਕਿਸ ਸੰਬੰਧ ਵਿੱਚ ਅੱਜ ਥਾਣਾ ਭਵਾਨੀਗੜ੍ਹ ਅੱਗੇ ਲਾਇਆ ਗਿਆ?
ਧਰਨਾ ਜਿਹੜਾ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਅਵਤਾਰ ਸਿੰਘ ਦੀ ਜੌਲੀਆਂ ਦੀ ਜ਼ਮੀਨ ਦਾ ਰੌਲਾ ਜਿਹੜਾ ਵੱਡੇ ਪੱਧਰ ਤੇ ਉਹ ਆੜ੍ਹਤੀਆਂ ਨੇ ਦੱਬੀ, ਉਹਨੂੰ ਲੈ ਕੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਿਛਲੇ ਸਾਲ ਅਵਤਾਰ ਸਿੰਘ ਨੂੰ ਜੀਰੀ ਲਵਾਈ ਤੇ ਕਣਕ ਬਿਜਾ ਦਿੱਤੀ ਸੀ। ਹੁਣ ਪਿਛਲੇ ਦਿਨਾਂ ਦੇ ਵਿੱਚ ਆ ਕੇ ਬਲਜਿੰਦਰ ਹੋਰੀਂ ਅਵਤਾਰ ਸਿੰਘ ਆਪਦੇ ਮੁੰਡੇ ਨੂੰ ਕਹਿ ਕੇ ਗਿਆ ਵੀ ਉਹ ਮੇਰੇ ਕੋਲੇ ਖੇਤ ਆਏ, ਦਬਕਾ ਮਾਰ ਕੇ ਗਏ ਨੇ ਵੀ ਤੈਨੂੰ ਗੱਡੀ ਚਾੜ੍ਹ ਦਾਂਗੇ, ਪਹਿਲਾਂ ਵਾਂਗੂ ਚੱਕ ਕੇ ਲੈ ਜਾਂਗੇ। ਉਸ ਸੰਬੰਧ ਦੇ ਵਿੱਚ ਉਹ ਘਰੇ ਆ ਕੇ ਜਾਣੀ ਕਿ ਉਹ ਡ- ਉਹਨਾਂ ਤੋਂ ਡਰ ਡੁਰ ਵਾਲਾ ਗਿਆ, ਘਰੇ ਆ ਕੇ ਕਹਿੰਦੇ ਉਹਦੇ ਮਤਲਬ ਦੌਰਾ ਦੂਰਾ ਪੈ ਕੇ ਉਹ ਉਹਦੀ ਮੌਤ ਹੋ ਗਈ। ਉਹਦੀ ਮੌਤ ਹੋਣ ਤੋਂ ਬਾਅਦ ਪਰਚਾ ਦੇ ਦਿੰਦੀ ਹੈ ਪੁਲਿਸ। ਪਰਚਾ ਦੇਣ ਤੋਂ ਬਾਅਦ ਉਸ ਬੰਦੇ ਨੂੰ, ਬਲਜਿੰਦਰ ਸਿੰਘ ਨੂੰ ਗ੍ਰਿਫਤਾਰ ਨਹੀਂ ਕਰਦੀ। ਕਹਿਣ ਦੇ ਭਾਵ ਜਾਣੀ ਕਿ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਅੱਜ ਤੱਕ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਬਲਜਿੰਦਰ ਸਿੰਘ ਨਾਲੇ ਖੜਿਆ ਹੈ। ਸਾਡੀ ਡੀਐਸਪੀ ਸਾਹਿਬ ਨਾਲ, ਐਸਐਸਓ ਐਸਐਚਓ ਸਾਹਿਬ ਨਾਲ, ਐਸਪੀ ਨਾਲ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਗੱਲਬਾਤ ਚੱਲਦੀ ਹੈ ਵੀ ਅਸੀਂ ਤੁਹਾਨੂੰ ਟਰੈਕਟਰ ਫੜਾਏ, ਜਿਹੜੇ ਉਹ ਟਰੈਕਟਰ ਬੰਦਿਆਂ ਦੇ ਚਾੜ੍ਹਦੇ ਸੀਗੇ, ਉਹ ਤੁਸੀਂ ਛੱਡ ਦਿੱਤੇ ਤੁਹਾਡੇ ਥਾਣੇ ਨੇ। ਪੁਲਿਸ ਪੁਲਿਸ ਪ੍ਰਸ਼ਾਸਨ ਸਾਰਾ ਅੱਜ ਉਹਦੀ ਪਿੱਠ ਤੇ ਖੜਿਆ ਹੈ। ਜਿਹੜੀ ਉਹਦੀ ਬੇਲ ਕੈਂਸਲ ਕੀਤੀ ਆ ਜੱਜ ਨੇ, ਉਹਦੇ ਉੱਤੇ ਬਕਾਇਦਾ ਲਿਖਿਆ ਵੀ ਇਹਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ ਤੇ ਗ੍ਰਿਫਤਾਰ ਕਰਕੇ ਇਹਨੂੰ ਪੂਰਨ ਤੌਰ ਤੇ ਸਖਤੀ ਨਾਲ ਪੁੱਛਿਆ ਜਾਵੇ। ਉਹ ਉੱਥੇ ਡੀਐਸਪੀ, ਐਸਐਚਓ ਜੌਲੀਆਂ, ਜੌਲੀਆਂ ਦਾ ਏਐਸਆਈ ਪਤਾ ਕੀ ਕਹਿੰਦੇ ਨੇ ਸਾਨੂੰ ਮੀਟਿੰਗ ਦੇ ਵਿੱਚ? ਮੀਟਿੰਗ ਦੇ ਵਿੱਚ ਇਹ ਗੱਲ ਕਹਿੰਦੇ ਨੇ ਵੀ ਜਿਹੜਾ ਆਰਡਰ ਦੇ ਵਿੱਚ ਕਹਿੰਦੇ ਜੱਜ ਨੇ ਲਿਖਿਆ ਵੀ ਉਹਨੂੰ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਿਹੜਾ ਫੜਿਆ ਜਾਵੇ। ਆਹ ਸੱਤਵਾਂ ਪਹਿਰਾ ਹੈ ਜਿਹੜੇ ਨੂੰ ਤੁਸੀਂ ਪੜ੍ਹ ਸਕਦੇ ਹੋ, ਜਿਹਦੇ ਵਿੱਚ ਫੌਰੀ ਤੌਰ ਤੇ ਉਹਨੂੰ ਮਤਲਬ ਗ੍ਰਿਫਤਾਰ ਕਰਕੇ ਪੁੱਛ ਪੜਤਾਲ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਦੇ ਕਾਰਨ ਮੈਂ ਕਹਿੰਦਾ ਓਡਾ ਦੋਸ਼ ਬਲਜਿੰਦਰ ਸਿੰਘ ਦਾ ਵੀ ਨਹੀਂ ਬਣਦਾ ਜਿੱਡਾ ਪੁਲਿਸ ਨੇ ਰੋਲ ਨਿਭਾਇਆ ਉਹਨੂੰ ਮਾਰਨ ਦਾ। ਅੱਜ ਇਸੇ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਸੂਬੇ ਵੱਲੋਂ ਲਿਖਿਆ ਹੋਇਆ ਪ੍ਰੋਗਰਾਮ ਹੈ, ਲੰਬਾ ਚੱਲੂਗਾ, ਲੰਬਾ ਵੀ ਨਹੀਂ ਚੱਲੂਗਾ, ਇਹ ਵਧੂਗਾ। ਦੋ ਦਿਨ ਅਸੀਂ ਦੇਖਦੇ ਹਾਂ ਵੀ ਕਿਵੇਂ ਇਹ ਅੱਜ ਜਿਹੜੀ ਹੋ ਸਕਦਾ ਹੈ, ਕੀ ਗੱਲ ਨਿਕਲ ਕੇ ਆਉਂਦੀ ਹੈ ਸ਼ਾਮ ਤੱਕ। ਇਹਦਾ ਜਿਹੜਾ ਪ੍ਰੋਗਰਾਮ ਹੈ ਇਹ ਪੂਰਨ ਤੌਰ ਤੇ ਉਰੇ ਨਹੀਂ ਰਹਿੰਦਾ। ਅਸੀਂ ਇਹਨੂੰ ਸਟੈਪ ਬਾਈ ਸਟੈਪ ਹੈ ਜਿਹੜਾ ਉਹ ਅੱਗੇ ਵਧਾਵਾਂਗੇ। ਪੂਰਨ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਾਂਗੇ ਅਸੀਂ ਵੀ ਇਹਦੇ ਨਾਲ ਤੁਹਾਡੀ ਬਲਜਿੰਦਰ ਸਿੰਘ ਨਾਲ ਕੀ ਸਾਂਝ ਹੈ, ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾ? ਕਿਤੇ ਤੁਸੀਂ ਪੰਜ ਪੱਤੇ ਪੱਤੇ ਤੁਹਾਨੂੰ ਕਿਸੇ ਦੇ ਪੋਸਟ ਦੇ ਮਿਲ ਜਾਣ, ਉੱਥੇ ਜਾ ਕੇ ਤੁਸੀਂ ਪਰਚੇ ਪਾਉਂਦੇ ਹੋ, ਗ੍ਰਿਫਤਾਰ ਕਰਦੇ ਹੋ, ਹੋਰ ਤੁਸੀਂ ਜਾਣੀ ਕਿ ਛੱਡਦੇ ਨਹੀਂ ਕੱਖ, ਬਿਨਾਂ ਪਰਚੇ ਤੋਂ ਲੋਕਾਂ ਨੂੰ ਅੰਦਰ ਦੇਈ ਜਾਂਦੇ ਹੋ। ਜਿਹੜਾ ਪੂਰਨ ਤੌਰ ਤੇ ਵੱਡਾ ਆਰੋਪੀ ਹੈ, ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਤੁਹਾਡੇ ਨਾਲ ਬਹਿੰਦਾ ਉੱਠਦਾ ਹੈ, ਉਹਨੂੰ ਤੁਸੀਂ ਗ੍ਰਿਫਤਾਰ ਨਹੀਂ ਕਰਨਾ ਕਰਦੇ ਤੇ ਮੀਟਿੰਗਾਂ 'ਚ ਕਹਿੰਦੇ ਹੋ ਵੀ ਆਰਡਰਾਂ 'ਚ ਲਿਖਤਾ ਜੱਜ ਨੇ ਵੀ ਉਹਨੂੰ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਫੜਿਓ, ਜਿਵੇਂ ਬਾਪ ਵਾਲਾ ਰਾਜ ਹੁੰਦਾ। ਜਾਣੀ ਕਿ ਇਸ ਗੱਲਾਂ ਨੂੰ ਲੈ ਕੇ ਪੂਰਨ ਤੌਰ ਤੇ ਪਤਾ ਲੱਗਦਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਉਹ ਬਲਜਿੰਦਰ ਸਿੰਘ ਦੇ ਨਾਲ ਖੜਿਆ ਤੇ ਹੁਣ ਤੱਕ ਖੜਦਾ ਹੈ। ਕਿਉਂ? ਜਿਹੜਾ ਇਹ ਤੰਤਰ ਮੰਤਰ ਹੁੰਦਾ ਹੈ, ਇਹ ਅਯੋਗ ਘਰਾਣਿਆਂ ਨਾਲ, ਤਕੜੇ ਬੰਦਿਆਂ ਨਾਲ, ਗਰੀਬ ਦੀ ਮਦਦ ਨਹੀਂ ਕਰਦਾ। ਅਸੀਂ ਉਹ ਅਵਤਾਰ ਸਿੰਘ ਦੀ ਅੱਜ ਵੀ ਉਹਦੀ ਆਤਮਾ, ਉਹਦੀ ਜਾਣੀ ਕਿ ਦੇਹ ਬਾਡੀ ਹੈ ਜਿਹੜੀ, ਉਹ ਵੀ ਮੁਕਤਰੀ ਤੋਂ ਬਾਹਰ ਕੱਢ ਕੇ ਧਰਤੀ ਤੇ ਪਰਚਾ ਦੇਣ ਨੂੰ ਤਿਆਰ ਨਹੀਂ। ਤੇ ਅਸੀਂ ਉਸ ਡੈੱਡ ਬੋਡੀ ਨੂੰ ਛੱਡ ਕੇ ਇਹਨਾਂ ਨੂੰ ਕਹਿਤਾ ਸੀ ਵੀ ਤੁਸੀਂ ਸਾਂਭੋ ਯਾਰ, ਜਿਹਨੂੰ ਤੁਸੀਂ ਮਰੇ ਹੋਏ ਨੂੰ ਇਨਸਾਫ ਦੇ ਸਕਦੇ, ਫਿਰ ਇੱਥੇ ਇਨਸਾਫ ਦੀ ਆਸ ਵੀ ਕੌਣ ਕਰ ਸਕਦਾ ਹੈ? ਇਸ ਕਰਕੇ ਪੂਰਨ ਤੌਰ ਤੇ ਵੱਡੇ ਪੱਧਰ ਤੇ ਸੂਬੇ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਹੈ, ਇਹ ਅੱਗੇ ਵਧੂਗਾ। ਪੁਲਿਸ ਪ੍ਰਸ਼ਾਸਨ ਨੂੰ ਮਜਬੂਰ ਕਰਾਂਗੇ ਉਹਨੂੰ ਗ੍ਰਿਫਤਾਰ ਕਰਕੇ ਉਹ ਦੋਸ਼ੀ ਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਵੇ।
ਹਰਜੀਤ ਜੀ, ਕਿਸ ਸਮ- ਸੰਬੰਧ ਵਿੱਚ ਅੱਜ ਕਿਸਾਨ ਯੂਨੀਅਨ ਨੇ ਧਰਨਾ ਜਿਹੜਾ ਲਾਇਆ ਹੋਇਆ ਥਾਣਾ ਭਵਾਨੀ?
ਦੇਖੋ, ਇਹ ਪਿੰਡ ਜੌਲੀਆਂ ਦੇ ਕਿਸਾਨ ਅਵਤਾਰ ਸਿੰਘ ਜੋ ਪਿਛਲੀ ਬਾਈ ਤਰੀਕ ਦੀ ਮਤਲਬ ਲੱਗ ਲਗਭਗ ਚਾਰ ਵਜੇ ਉਹਦੀ ਮੌਤ ਹੋਈ ਹੈਗੀ। ਜਿਹੜਾ ਬਲਜਿੰਦਰ ਸਿੰਘ ਆਲੋਵਾਲ ਉਹਨੂੰ ਲਗਾਤਾਰ ਧਮਕੀਆਂ ਦਿੰਦਾ ਸੀਗਾ ਤੇ ਬਾਈ ਤਰੀਕ ਨੂੰ ਉਹਨੂੰ ਆ ਕੇ ਉਹਦੀ ਜ਼ਮੀਨ ਦੇ ਵਿੱਚ ਆ ਕੇ ਧਮਕੀਆਂ ਦਿੰਦਾ, ਚਾਰ ਪੰਜ ਅਣਪਛਾਤੇ ਬੰਦੇ ਹੋਰ ਸੀਗੇ। ਤਾਂ ਜਦੋਂ ਉਹ ਕਿਸੇ ਨਾ ਕਿਸੇ ਤਰੀਕੇ ਉੱਥੋਂ ਭੱਜ ਕੇ ਆਪਦੇ ਘਰੇ ਆਇਆਗਾ ਤਾਂ ਉਹਦੀ ਜਿਹੜੀ ਧੜਕਣ ਬਹੁਤ ਤੇਜ਼ ਸੀ, ਬਹੁਤ ਵਧੀ ਹੋਈ ਸੀ ਤੇ ਬਹੁਤ ਡਰਿਆ ਹੋਇਆ ਸੀ। ਉਹਨੇ ਆਪਦੇ ਮੁੰਡੇ ਦੇ ਬਾਹਾਂ ਦੇ ਵਿੱਚ ਜਦੋਂ ਸਾਹ ਨਿਕਲਦੇ ਨੇ, ਉਹ ਦੋ ਸ਼ਬਦ ਬੋਲ ਕੇ ਗਿਆ ਵੀ ਬਲਜਿੰਦਰ ਸਿੰਘ ਆਲੋਵਾਲ ਮੈਨੂੰ ਮਾਰਨ ਪੈ ਗਿਆ, ਤੇ ਆਪਣੀ ਜ਼ਮੀਨ ਤੇ ਉਹਨੇ ਕਿਹਾ ਵੀ ਮੈਂ ਇਹ ਜ਼ਮੀਨ ਚੋਂ ਬਾਹਰ ਨਿਕਲੋ, ਖਬਰਦਾਰ ਹੋ ਜਾਓ ਮੇਰੀ ਜ਼ਮੀਨ 'ਚ ਵੜਿਓ। ਤਾਂ ਇੰਨੀਆਂ ਗੱਲਾਂ ਕਰਦੇ ਕਰਦੇ ਉਹਦੀ ਜਾਨ ਨਿਕਲ ਗਈ ਆਪਦੇ ਮੁੰਡੇ ਦੇ ਬਾਹਾਂ ਦੇ ਵਿੱਚ। ਪਰ ਉਹਦਾ ਜਦੋਂ ਬਿਆਨ ਲਿਖਾਏ ਇਹੀ ਉਹਦੇ ਬੱਚੇ ਨੇ, ਤਾਂ ਪੁਲਿਸ ਨੇ ਪਹਿਲਾਂ ਤਾਂ ਬਿਆਨ ਲਿਖਣ ਤੋਂ ਆਨਾਕਾਨੀ ਕੀਤੀ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹਦਾ ਤੜਕੇ ਸਵੇਰੇ ਅੱਠ ਵਜੇ ਪੋਸਟਮਾਰਟਮ ਕਰਵਾ ਦਿੰਦਾ ਇੱਥੇ ਦਾ ਐਸਐਚਓ, ਆਹੀ ਭਵਾਨੀਗੜ੍ਹ ਦਾ ਐਸਐਚਓ, ਤੇ ਅੱਠ ਵਜੇ ਪੋਸਟਮਾਰਟਮ ਕਰਵਾ ਕੇ ਉਹਦੀ ਡੈੱਡ ਬੋਡੀ ਆ ਜਿਹੜੀ ਐਂਬੂਲੈਂਸ ਦੇ ਵਿੱਚ ਲੋਡ ਕਰਾ ਦਿੰਦੇ ਨੇਗੇ। ਜਦੋਂ ਅਸੀਂ ਜਾ ਕੇ ਦੇਖਦੇ ਹਾਂ ਵੀ ਯਾਰ ਐਫ ਆਈ ਆਰ ਨਹੀਂ ਹੋਈ ਹੈਗੀ, ਐਫ ਆਈ ਆਰ ਤੋਂ ਬਿਨਾਂ ਤੁਸੀਂ ਕਿਵੇਂ ਪੋਸਟਮਾਰਟਮ ਕਰਤਾ? ਇਸ ਕਰਕੇ ਫਿਰ ਅਸੀਂ ਉਹ ਡੈੱਡ ਬਾਡੀ ਲਹਾਉਂਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਬੰਨ੍ਹਦੇ ਹਾਂ ਤੇ ਥਾਣੇਦਾਰ ਸਾਹਿਬ ਤੇ ਡੀਐਸਪੀ ਸਾਹਿਬ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਪੰਜ ਬੰਦਿਆਂ ਦੀ ਜ਼ਮਾਨਤ ਕਰਾਓ ਪਹਿਲਾਂ, ਫੇਰ ਪਰਚਾ ਦਰਜ ਕਰੂੰਗਾ। ਆਹ ਕੰਡੀਸ਼ਨਾਂ ਲਾ ਕੇ ਪਰਚਾ ਦਰਜ ਕਰਨ ਦੀ ਆਹ ਐਸਐਚਓ ਸਾਹਿਬ ਗੱਲ ਕਰਦਾ ਸੀਗਾ ਤੇ ਡੀਐਸਪੀ ਸਾਹਿਬ ਗੱਲ ਕਰਦਾ ਸੀਗਾ। ਜਦੋਂ ਅਸੀਂ ਡੈੱਡ ਬਾਡੀ ਲਾਹ ਕੇ ਰੱਖਤੀ, ਅਸੀਂ ਆਖਿਆ ਵੀ ਠੀਕ ਹੈ, ਅਵਤਾਰ ਸਿੰਘ ਇਸ ਦੇਸ਼ ਦੇ ਵਿੱਚ ਜੰਮਿਆ ਜਿਹੜੇ ਦੇਸ਼ ਦੇ ਵਿੱਚ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਇਹ ਠੀਕ ਹੈ, ਇਹਦੀ ਡੈੱਡ ਬਾਡੀ ਰੋਲਣੀ ਬਣਦੀ ਹੋਆ। ਫਿਰ ਉੱਥੇ ਡੈੱਡ ਬਾਡੀ ਰੱਖ ਕੇ ਹਸਪਤਾਲ ਦੇ ਮੂਹਰੇ ਅਸੀਂ ਆਇਆ ਤੇ ਪੁਲਿਸ ਨੂੰ ਕਿਹਾਗਾ ਵੀ ਆਹ ਡੈੱਡ ਬਾਡੀ ਅਵਤਾਰ ਸਿੰਘ ਦੀ ਪਈ ਆ, ਇਹਨੂੰ ਜੇ ਕੁੱਤੇ ਬਿੱਲੇ ਖਾਂਦੇ ਨੇ, ਜਿਹਦਾ ਕੋਈ ਇਹੋ ਜਿਹਾ ਇਹਦਾ ਅਦਬ ਹੁੰਦਾ ਇਸ ਡੈੱਡ ਬਾਡੀ ਦਾ, ਤਾਂ ਪੁਲਿਸ ਜ਼ਿੰਮੇਵਾਰ ਹੋਊਗੀ। ਇਸ ਕਰਕੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਅ, ਅਵਤਾਰ ਸਿੰਘ ਨੂੰ ਅ, ਫਿਰ ਅਸੀਂ ਇੱਥੇ ਆ ਕੇ ਥਾਣੇ ਦੇ ਮੂਹਰੇ ਧਰਨੇ ਤੇ ਬੈਠਿਆਂਗੇ, ਫਿਰ ਇਹਨਾਂ ਨੇ ਪਰਚਾ ਦਰਜ ਕੀਤਾਗਾ ਉਸ ਮਜਬੂਰੀ ਦੇ ਵਿੱਚੋਂ। ਫਿਰ ਉਸ ਤੋਂ ਬਾਅਦ ਦੇ ਵਿੱਚ ਪਰਚਾ ਦਰਜ ਕਰਨ ਤੋਂ ਬਾਅਦ 'ਚ ਹਜੇ ਤੱਕ ਉਹਨਾਂ ਦੀ ਅਰੈਸਟ ਨਹੀਂ ਪਈ। ਹਾਲਾਂਕਿ ਕੋਰਟ ਨੇ, ਆ ਮੇਰੇ ਕੋਲ ਕੋਰਟ ਦੇ ਆਰਡਰ ਨੇਗੇ, ਇਹ ਕੋਰਟ ਦੇ ਆਰਡਰਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈਗਾ ਵੀ ਬਲਜਿੰਦਰ ਸਿੰਘ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹ ਤੋਂ ਪੜਤਾਲ ਕੀਤੀ ਜਾਵੇ ਵੀ ਅਵਤਾਰ ਸਿੰਘ ਦੀ ਮੌਤ ਕਿਵੇਂ ਹੋਈ ਆ ਤੇ ਕਿਵੇਂ ਕਰੀ ਹੈਗੀ। ਪਰ ਸਾਡਾ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਤੇ ਇੱਥੇ ਦੇ ਐਸਪੀ ਸਾਹਿਬ ਇਹ ਗੱਲ ਕਹਿੰਦੇ ਨੇ ਵੀ ਅਸੀਂ ਜਿੰਨਾ ਚਿਰ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਅਸੀਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਹਾਲਾਂਕਿ ਇਹ ਕੋਈ ਕੰਡੀਸ਼ਨ ਨਹੀਂ, ਇਹ ਆਰਡਰਾਂ ਦੀ ਕਾਪੀ ਤੁਸੀਂ ਪੜ੍ਹ ਸਕਦੇ ਹੋ, ਐਸਐਚਓ ਸਾਹਿਬ ਨੂੰ ਵੀ ਦਿਖਾ ਸਕਦੇ ਹੋਗੇ, ਅਸੀਂ ਵੀ ਦਿਖਾਈ ਹੈਗੀ। ਪਰ ਸਾਡੇ ਜਿਹੜਾ ਭਵਾਨੀਗੜ੍ਹ ਦਾ ਐਸਐਚਓ ਤੇ ਭਵਾਨੀਗੜ੍ਹ ਦਾ ਪੁਲਿਸ ਪ੍ਰਸ਼ਾਸਨ ਬਹੁਤ ਹੀ ਇੱਕ ਮਤਲਬ ਘਟੀਆ ਕਾਰਜਕਾਰੀ ਦੇ ਉਤਰਿਆ ਹੋਇਆਗਾ, ਉਸ ਬਲਜਿੰਦਰ ਸਿੰਘ ਦੀ ਪਿੱਠ ਤੇ ਖੜਾ ਹੈਗਾ ਜਿਹੜਾ ਭੂ ਮਾਫੀਆ ਹੈਗਾ, ਜਿਹੜਾ ਗੁੰਡਾ ਗਰੋਹ ਦੇ ਵਿੱਚ ਰਿਹਾ, ਜਿਹਦੀਆਂ ਤਿੰਨ ਸਾਲ ਥਾਣੇ ਦੇ ਵਿੱਚ ਪੇਸ਼ੀਆਂ ਰੋਜ਼ ਹਾਜ਼ਰੀਆਂ ਲੱਗਦੀਆਂ ਰਹੇ ਨੇ, ਉਹ ਬਲਜਿੰਦਰ ਸਿੰਘ ਦੀ ਪਿੱਠ ਦੇ ਉੱਤੇ ਸਾਡੀ ਪੰਜਾਬ ਦੀ ਪੁਲਿਸ ਖੜੀ ਆ ਤੇ ਸਾਡੇ ਆਮ ਆਦਮੀ ਘਰਾਂ ਦੀ ਜਿਹੜੀ ਕਹਾਉਣ ਵਾਲੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਅੱਜ ਸਾਨੂੰ ਇਨਸਾਫ ਦੀ ਬਜਾਏ ਇੱਥੇ ਧੱਕੇ ਖਾਣੇ ਪੈ ਰਹੇ ਨੇ। ਪਿਛਲੇ ਕੱਲ੍ਹ ਤੋਂ ਸਾਡਾ ਇਹ ਧਰਨਾ ਲਗਾਤਾਰ ਜਾਰੀ ਹੈ। ਜੇ ਪੁਲਿਸ ਨੇ ਸਾਡੀ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਇਹਨੂੰ ਹੋਰ ਤਿੱਖਾ ਕਰਾਂਗੇ, ਹੋਰ ਵਿਸ਼ਾਲ ਕਰਾਂਗੇ। ਤੇ ਇੱਥੇ ਦੇ ਥਾਣੇਦਾਰ ਸਾਹਿਬ ਜਿਹੜਾ ਇਹ ਕਹਿੰਦਾ ਵੀ ਇਹ ਥਾਣਾ ਸੋਡਾ ਜੀ, ਠੀਕ ਆ, ਧਰਨਾ ਲਾ ਲਓ, ਕਹਿੰਦਾ ਮੈਂ ਤਾਂ ਝੋਲਾ ਚੱਕ ਕੇ ਕਿਸੇ ਹੋਰ ਚਲੇ ਜਾਊਂਗਾ। ਉਹੀ ਨਰਿੰਦਰ ਮੋਦੀ ਸਾਹਿਬ ਦੀ ਬੋਲੀ ਇਹ ਥਾਣੇਦਾਰ ਸਾਹਿਬ ਬੋਲਦਾ ਹੈਗਾ। ਬੜੀ ਮੰਦਭਾਗੀ ਹੈ, ਬੜੀ ਮਾੜੀ ਗੱਲ ਹੈ। ਇਹ ਥਾਣੇਦਾਰ ਸਾਹਿਬ ਨੂੰ ਇਹ ਨਹੀਂ ਕਹਿਣਾ ਚਾਹੀਦਾ, ਕਹਿਣਾ ਤਾਂ ਇਹ ਚਾਹੀਦਾ ਸੀਗਾ ਵੀ ਠੀਕ ਆ ਪ੍ਰਧਾਨ ਜੀ, ਤੁਸੀਂ ਆਓ, ਮੈਂ ਇਨਸਾਫ ਦੇਵਾਂਗਾ ਤੁਹਾਨੂੰ। ਪਰ ਇਹ ਝੋਲਾ ਉਠਾਉਣ ਵਾਲੀ ਗੱਲ, ਉਹੀ ਬੀਜੇਪੀ ਦੀ ਗੱਲ, ਉਹੀ ਨਰਿੰਦਰ ਮੋਦੀ ਦੀ ਗੱਲ ਇਹ ਐਸਐਚਓ ਸਾਹਿਬ ਬੋਲਦਾ ਹੈਗਾ। ਇਸ ਕਰਕੇ ਅਸੀਂ ਇਸ ਰੋਸ ਧਰਨੇ ਦੇ ਉੱਤੇ ਲਗਾਤਾਰ ਬੈਠੇ ਹਾਂ। ਇਹਦੀ ਚੂੜੀ ਹੋਰ ਟਾਈਟ ਕਰਾਂਗੇ, ਸੂਬੇ ਵੱਲ ਸਾਰਾ ਧਿਆਨ ਹੈਗਾ, ਸੂਬੇ ਦੀ ਧਿਆਨ ਦੇ ਵਿੱਚ ਸਾਰਾ ਮਸਲਾ। ਇਸ ਕਰਕੇ ਅਸੀਂ ਇਸ ਥਾਣੇ ਦੇ ਮੂਹਰੇ ਲਗਾਤਾਰ ਬੈਠੇ ਹਾਂਗੇ ਜੀ।
ਹਰਜੀਤ ਜੀ, ਧਰਨਾ ਹੁਣ ਅਣਮਿੱਥੇ ਸਮੇਂ ਲਈ ਚੱਲੇਗਾ ਜੀ?
ਇਹ ਧਰਨਾ ਅਣਮਿੱਥੇ ਸਮੇਂ ਲਈ ਦਿਨ ਰਾਤ ਦਾ ਪੱਕਾ ਮੋਰਚਾ ਲੱਗਿਆ ਹੋਇਆ ਹੈਗਾ। ਇਹਨੂੰ ਹੋਰ ਹਜੇ ਸਿਰਫ ਭਵਾਨੀਗੜ੍ਹ ਬਲਾਕ ਦੇਖ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਜ਼ਿਲ੍ਹਾ ਪੱਧਰਾ ਕਰਾਂਗੇ। ਜੇ ਜ਼ਿਲ੍ਹੇ ਪੱਧਰੇ ਨਾਲ ਵੀ ਠੀਕ ਨਾ ਆ, ਫਿਰ ਹੋ ਸਕਦਾ ਸੂਬਾ ਪੱਧਰਾ ਕਰਨਾ ਪੈ ਜੇ। ਕਿਸ ਤਰੀਕੇ ਦਾ ਕਿਹੋ ਜਿਹਾ ਇਹਨੂੰ ਪ੍ਰੋਗਰਾਮ ਦੇਣਾ, ਤੇ ਇਹ ਜਿਹੜਾ ਥਾਣੇਦਾਰ ਸਾਹਿਬ ਇੱਥੇ ਦੀਆਂ ਗੋਲ-ਮੋਲ ਗੱਲਾਂ ਕਰਕੇ ਕਹਿੰਦਾ ਹੈਗਾ, ਉਹ ਨਹੀਂ ਚੱਲਣੀਆਂ। ਇਸ ਕਰਕੇ ਬਲਜਿੰਦਰ ਸਿੰਘ ਨੂੰ ਆਹ ਕੋਰਟ ਕਹਿ ਰਿਹਾ ਹੈਗਾ ਵੀ ਇਹਨੂੰ ਗ੍ਰਿਫਤਾਰ ਕਰੋ, ਪਰ ਸਾਡਾ ਥਾਣੇਦਾਰ ਸਾਹਿਬ ਆਪ ਜੱਜ ਬਣਿਆ ਹੋਇਆ ਤੇ ਸਾਡਾ ਡੀਐਸਪੀ ਸਾਹਿਬ ਆਪ ਜੱਜ ਦੀ ਕਾਰਜਕਾਰੀ ਤੇ ਉਤਰੇ ਹੋਏ ਨੇ, ਆਪ ਇਹ ਜੱਜ ਬਣ ਕੇ ਉਹਨੂੰ ਬਰੀ ਕਰਾਉਣ ਤੇ ਤੁਲੇ ਹੋਏ ਨੇਗੇ।